ਸਾਹਿਬ ਜੀ ਨਾਲ ਕੱਲ੍ਹ ਵੀ ਹੋਈ ਸੀ, ਲੰਮੀ ਗੱਲ ਹੋਈ, ਇਹਦੇ ਉੱਤੇ ਘੱਟੋ ਘੱਟ 20 ਮਿੰਟ ਗੱਲ ਹੁੰਦੀ ਰਹੀ ਹੈ। ਜਿਹੜੀ ਨਿਯੁਕਤੀ ਹੈ ਸਿੰਘ ਸਾਹਿਬਾਨਾਂ ਦੀ, ਉਹਨਾਂ ਨੂੰ ਸੇਵਾ ਦੀ ਤਾਜਪੋਸ਼ੀ ਉਹਨਾਂ ਦੀ ਕਰਨੀ ਹੈ ਜਾਂ ਉਹਨਾਂ ਨੂੰ ਵਿਦਾਇਗੀ ਦੇਣੀ ਹੈ, ਇਹ ਕਾਰਜ ਕਰਨ ਦੇ ਵਿੱਚ ਕੁਝ ਸਮਾਂ ਲੱਗੇਗਾ, ਕਿਉਂਕਿ ਜਲਦੀ ਇਹ ਵਿਧੀ ਵਿਧਾਨ ਨਹੀਂ ਬਣ ਸਕਦਾ, ਕਿਉਂਕਿ ਇਹਦੇ ਵਿੱਚ ਇਹ ਕਹੀਏ ਵੀ ਇਕੱਲੀ ਸ਼੍ਰੋਮਣੀ ਕਮੇਟੀ ਦੀ ਰਾਏ ਨਾਲ ਵਿਧਾਨ ਬਣ ਜੇ, ਉਹ ਨਹੀਂ ਗੱਲ ਬਣਨੀ। ਦੁਨੀਆ ਭਰ ਦੇ ਸਿੱਖਾਂ ਦੀ ਰਾਏ ਨਾਲ, ਜਿਹੜੇ ਸਿਆਣੇ ਆ, ਵਿਦਵਾਨ ਹੈ, ਬਾਕੀ ਸੰਤ ਮਹਾਂਪੁਰਖ ਹੈ, ਕੌਮ ਦੇ ਜਿਹੜੇ ਬੜੇ ਸਿਆਣੇ ਸੁਚੱਜੇ ਆਗੂ ਹੈ, ਸਾਰੀਆਂ ਧਿਰਾਂ, ਉਹ ਸਾਰਿਆਂ ਦੀ ਨੁਮਾਇੰਦਗੀ ਦੇ ਨਾਲ ਹੀ, ਸਾਰਿਆਂ ਦੀ ਰਾਏ ਦੇ ਨਾਲ ਉਹ ਮਸਲਾ ਹੱਲ ਹੋਣਾ ਚਾਹੀਦਾ। ਔਰ ਅਸੀਂ ਵੀ ਪਹਿਲਾਂ ਹੀ ਪੰਥਕ ਇਕੱਠ ਦੇ ਵਿੱਚ 14 ਮਾਰਚ ਨੂੰ ਅਪੀਲ ਕੀਤੀ ਸੀ ਕਿ ਜਥੇਦਾਰਾਂ ਸਾਹਿਬਾਨਾਂ ਨੂੰ ਲਾਉਣ ਦਾ, ਹਟਾਉਣ ਦਾ ਵਿਧੀ ਵਿਧਾਨ ਹੋਣਾ ਚਾਹੀਦਾ। ਵਿਧੀ ਵਿਧਾਨ ਅਗਰ ਹੋਏਗਾ ਤਾਂ ਇਹ ਜਿਹੜੇ ਮਸਲੇ ਉੱਠ ਰਹੇ ਨਹੀਂ ਉੱਠਣਗੇ। ਇਸ ਕਰਕੇ ਉਹਦੇ ਲਈ ਪ੍ਰਧਾਨ ਸਾਹਿਬ ਨੇ ਵਿਸ਼ਵਾਸ ਦਵਾਇਆ ਔਰ ਲੱਗੇ ਹੋਏ ਆ। ਇਹਨੂੰ ਵਕਤ ਲੱਗ ਸਕਦਾ ਪਰ ਬਣੇਗਾ ਜ਼ਰੂਰ। ਮੇਰੀ ਬੇਨਤੀ ਹੈ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਸਰਦਾਰ ਬਲਵੰਤ ਸਿੰਘ ਜੀ ਰਾਜੋਆਣਾ। ਕੁਰਬਾਨੀ ਦਾ ਹਰ ਸਿੱਖ ਦੇ ਹਿਰਦੇ ਵਿੱਚ ਉਹਨਾਂ ਪ੍ਰਤੀ ਬਹੁਤ ਵੱਡਾ ਸਨਮਾਨ ਔਰ ਸਤਿਕਾਰ ਹੈ, ਔਰ ਸਮੁੱਚੀ ਕੌਮ ਉਹਨਾਂ ਦਾ ਬਹੁਤ ਵੱਡਾ ਸਨਮਾਨ ਕਰਦੀ ਹੈ, ਸਤਿਕਾਰ ਕਰਦੀ ਹੈ। ਜੇਕਰ ਪੰਥ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਉਂਦਾ, ਇਸ ਤੋਂ ਵੱਡੀ ਮੈਂ ਸਮਝਦਾ ਸਾਨੂੰ ਇਸ ਤੋਂ ਵੱਡੀ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੋਈ। ਅਸੀਂ 101% ਇਸ ਗੱਲ ਦੀ ਸਹਿਮਤੀ ਦਿਆਂਗੇ ਔਰ ਅਸੀਂ ਸਾਰੇ ਪੰਥ ਦੇ ਨਾਲ ਮਿਲ ਕੇ ਇਸ ਗੱਲ ਦੀ ਪੂਰਨ ਹਮਾਇਤ ਕਰਾਂਗੇ। ਦੂਸਰੀ ਗੱਲ ਇਹ ਹੈ ਕਿ ਜਿੰਨੇ ਵੀ ਬੰਦੀ ਸਿੰਘ ਬੈਠੇ ਆ ਜੇਲ੍ਹਾਂ ਦੇ ਵਿੱਚ, ਸਰਦਾਰ ਜਗਤਾਰ ਸਿੰਘ ਜੀ ਹਵਾਰਾ, ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਹੈ। ਬਚਪਨ ਉਹਨਾਂ ਦਾ ਮੈਂ ਦੇਖਿਆ ਆਪਣੀਆਂ ਅੱਖਾਂ ਦੇ ਨਾਲ, ਜਦੋਂ ਉਹ ਇਸ ਸੰਘਰਸ਼ ਵਿੱਚ ਸ਼ਾਮਲ ਨਹੀਂ ਹੋਏ ਸਨ। ਮੈਂ ਤੁਹਾਨੂੰ ਅੱਜ ਦੱਸਣ ਲੱਗਾ ਕਿ ਮੈਂ ਉਹਨਾਂ ਦੇ ਘਰੇ ਵੀ ਜਾਂਦਾ ਰਿਹਾ ਔਰ ਉਹ ਬੜੀ ਛੋਟੀ ਉਮਰ ਦੇ ਵਿੱਚ ਗੁਰਸਿੱਖੀ ਨੂੰ ਪ੍ਰਣਾਏ ਹੋਏ ਸੀ। ਤੁਸੀਂ ਮੰਨਣਾ ਨਹੀਂ ਕਿ ਉਹਨਾਂ ਦੀ 15 ਤੋਂ 16 ਸਾਲ ਦੀ ਉਮਰ ਹੋਏਗੀ ਜਦੋਂ ਆਪਣੇ ਪਿੰਡ ਹਵਾਰੇ ਉਹ ਦਮਦਮੀ ਟਕਸਾਲ ਦੇ ਸਿੰਘਾਂ ਨੂੰ ਲਿਜਾ ਕੇ, ਇੱਕ ਉਹਨਾਂ ਦੇ ਸਾਥੀ ਹੁੰਦੇ ਸੀ ਸਰਦਾਰ ਬਲਦੇਵ ਸਿੰਘ ਜੀ ਹਵਾਰਾ, ਉਹ ਦਮਦਮੀ ਟਕਸਾਲ ਦੇ ਵਿੱਚੋਂ ਹੀ ਗੁਰਮਤਿ ਵਿੱਦਿਆ ਪ੍ਰਾਪਤ ਕੀਤੀ। ਉਹ ਵੀ ਬਾਅਦ ਵਿੱਚ ਸੰਘਰਸ਼ ਵਿੱਚ ਸ਼ਹੀਦ ਹੋਏ। ਉਹਨਾਂ ਦੇ ਪਿੰਡ ਸਾਡੇ ਸਿੰਘ ਜਾ ਕੇ ਕਥਾ ਕੀਰਤਨ ਕਰਦੇ ਰਹੇ, ਅੰਮ੍ਰਿਤ ਸੰਚਾਰ ਕਰਦੇ ਰਹੇ। ਮੈਂ ਤਾਂ ਕਹਿਣਾ ਚਾਹੁੰਦਾ ਕਿ ਉਹਨਾਂ ਦੀ ਬਚਪਨ ਤੋਂ ਹੀ ਧਾਰਮਿਕ ਸੇਵਾਵਾਂ ਦੇ ਵਿੱਚ ਬਹੁਤ ਵੱਡੀ ਰੁਚੀ ਸੀ ਔਰ ਛੋਟੀ ਉਮਰ ਤੋਂ ਭੱਜ ਭੱਜ ਕੇ ਅੱਗੇ ਹੋ ਕੇ ਉਹ ਧਾਰਮਿਕ ਸੇਵਾਵਾਂ ਦੇ ਵਿੱਚ ਹਮੇਸ਼ਾ ਯਤਨਸ਼ੀਲ ਰਹਿੰਦੇ ਸਨ। ਮੈਂ ਉਹਨਾਂ ਦਾ ਬਚਪਨ ਦੇਖਿਆ ਕਿ ਉਦੋਂ ਬਹੁਤ ਹੀ ਧਾਰਮਿਕ ਖਿਆਲਾਂ ਦੇ ਔਰ ਗੁਰੂ ਘਰ 'ਚ ਸੇਵਾ ਕਰਨ ਵਾਲੇ ਔਰ ਬੜਾ ਉਤਸ਼ਾਹ ਤੇ ਬਾਣੀ ਪੜ੍ਹਨ ਵਾਲੇ। ਸੋ ਉਹਨਾਂ ਦੀ ਬਹੁਤ ਲੰਮਾ ਸੰਘਰਸ਼ ਹੈ ਉਹਨਾਂ ਦੇ ਜੀਵਨ ਦਾ, ਬਹੁਤ ਵੱਡੀ ਕੁਰਬਾਨੀ ਹੈ। ਲੰਮੇ ਸਮੇਂ ਤੋਂ ਜੇਲ੍ਹ ਵਿੱਚ ਬੈਠੇ ਆ। ਸਰਦਾਰ ਦਵਿੰਦਰਪਾਲ ਸਿੰਘ ਭੁੱਲਰ ਦਾ ਸਿਦਕ ਵੇਖੋ ਕਿ ਕਿੰਨਾ ਲੰਮਾ ਸਮਾਂ ਉਹਨਾਂ ਨੂੰ ਜੇਲ੍ਹ ਵਿੱਚ ਬੈਠਿਆਂ ਹੋ ਗਿਆ। ਅੱਜ ਤੱਕ ਕਦੇ ਉਹਨਾਂ ਨੇ ਕੋਈ ਗਿਲਾ ਸ਼ਿਕਵਾ ਨਹੀਂ ਆਪਣੀ ਕੌਮ ਨਾਲ ਕੀਤਾ। ਇਹ ਦੇਖੋ, ਐਡੀ ਵੱਡੀ ਦ੍ਰਿੜਤਾ, ਐਡਾ ਵੱਡਾ ਜੇਰਾ ਇਹ ਕੌਮ ਦੇ ਯੋਧਿਆਂ ਦੇ ਅੰਦਰ ਹੀ ਹੋ ਸਕਦਾ, ਦੂਸਰੇ ਦੇ ਅੰਦਰ ਨਹੀਂ। ਜੇ ਕੋਈ ਹੋਰ ਬੰਦਾ ਹੁੰਦਾ ਨਾ ਇੱਥੋਂ ਇਸ ਸੰਸਾਰ ਤੇ, ਪਹਿਲੀ ਗੱਲ ਤਾਂ ਉਹਨੇ ਆਪਣੀ ਕੌਮ ਨੂੰ ਹੀ ਲਾਂਭੇ ਦੇ ਦੇ ਕੇ ਸਾਰੀ ਕੌਮ ਨੂੰ ਮਾਰ ਦੇਣਾ ਸੀ। ਦੂਸਰੀ ਗੱਲ, ਉਹਦੇ ਤੇ ਇੰਨਾ ਅਸਰ ਪੈ ਜਾਣਾ ਸੀ ਕਿ ਉਹਨੇ ਇੰਨਾ ਲੰਮਾ ਸਮਾਂ ਸੰਘਰਸ਼ ਹੀ ਨਹੀਂ ਕਰ ਪਾਉਣਾ ਸੀ। ਪਰ ਸਾਡੇ ਯੋਧਿਆਂ ਨੇ, ਸਰਦਾਰ ਗੁਰਦੀਪ ਸਿੰਘ ਖਹਿੜਾ ਹੈਗਾ, ਇਸ ਤੋਂ ਇਲਾਵਾ ਹੋਰ ਵੀ ਬਹੁਤ ਬੰਦੀ ਸਿੰਘ ਹੈਗੇ ਆ, ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ, ਬਹੁਤ ਵੱਡੀ ਘਾਲਣਾ। ਸੋ ਇਹ ਸਾਰੇ ਸਿੰਘਾਂ ਦਾ ਮੈਂ ਰੋਮ ਰੋਮ ਕਰਕੇ ਸਤਿਕਾਰ ਕਰਦਾ। ਔਰ ਇਸ ਤੋਂ ਇਲਾਵਾ ਭਾਈ ਦਇਆ ਸਿੰਘ ਲਾਹੌਰੀਆ, ਭਾਈ ਲਾਲ ਸਿੰਘ ਜੀ ਹੈ, ਵੱਡੇ ਕੁਰਬਾਨੀ ਵਾਲੇ ਸਿੰਘ ਹੈ। ਸੋ ਜਿੰਨੇ ਵੀ ਬੰਦੀ ਸਿੰਘ ਹੈ, ਸੈਂਟਰ ਸਰਕਾਰ ਨੂੰ ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਔਰ ਜੋ ਸੂਬਿਆਂ ਦੇ ਵਿੱਚ ਸਿੰਘਾਂ ਨੂੰ ਫੜਿਆ ਹੋਇਆ, ਉਹਨਾਂ ਦੀ ਵੀ ਰਿਹਾਈ ਤੁਰੰਤ ਹੋਣੀ ਚਾਹੀਦੀ।
ਹਾਂਜੀ, ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਆਉਂਦਾ ਕਿ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ, ਕੀ ਲੱਗਦਾ ਕਿਸ ਤਰ੍ਹਾਂ ਦਾ ਬਿਆਨ?
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਇੱਕ ਬਹੁਤ ਹੀ ਧਾਰਮਿਕ ਸੰਸਥਾ ਔਰ ਬਹੁਤ ਹੀ ਸਨਮਾਨਯੋਗ ਸੰਸਥਾ ਸਾਡੀ, ਔਰ 125 ਸਾਲ ਦੇ ਲਗਭਗ ਇਸ ਸੰਸਥਾ ਨੂੰ ਕੌਮ ਦੀ ਸੇਵਾ ਕਰਦਿਆਂ ਹੋ ਗਿਆ। ਮੁੱਖ ਮੰਤਰੀ ਦੇ ਅਹੁਦੇ ਦੇ ਮੁਤਾਬਕ ਇਹ ਟਿੱਪਣੀ ਬਿਲਕੁਲ ਗੈਰ ਵਾਜਬ ਹੈ ਔਰ ਇਹ ਜਿਹੜੀ ਟਿੱਪਣੀ ਕੀਤੀ ਗਈ ਹੈ, ਇਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹੋ ਜਿਹੀ ਟਿੱਪਣੀ ਕਰਨ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ, ਸਲਾਹ ਲੈਣੀ ਚਾਹੀਦੀ ਹੈ ਕਿ ਅਸੀਂ ਕਿਹਦੇ ਬਾਰੇ ਟਿੱਪਣੀ ਕਰ ਰਹੇ ਹਾਂ। ਇਸ ਕਰਕੇ ਉਹਨਾਂ ਦੀ ਇਹ ਟਿੱਪਣੀ ਬਿਲਕੁਲ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੀ ਮਾਣ ਮਰਿਆਦਾ ਕਹਿ ਲਓ, ਸ਼੍ਰੋਮਣੀ ਕਮੇਟੀ ਦੇ ਰੁਤਬੇ ਦੇ ਬਹੁਤ ਖਿਲਾਫ ਉਹਨਾਂ ਵੱਲੋਂ ਟਿੱਪਣੀ ਜਿਹੜੀ ਕੀਤੀ ਗਈ ਹੈ, ਇਸ ਦੇ ਪ੍ਰਤੀ ਸੰਗਤਾਂ ਨੇ ਬਹੁਤ ਬੁਰਾ ਮਨਾਇਆ। ਇਹੋ ਜਿਹੀ ਟਿੱਪਣੀਆਂ ਉਹਨਾਂ ਨੂੰ ਨਹੀਂ ਸ਼ੋਭਾ ਦਿੰਦੀਆਂ।
ਇਸ ਦੇ ਸੰਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਵੱਡੇ ਕਾਰਜ ਕਰਦੀ ਹੈ ਤੇ ਉਹਨਾਂ ਨੂੰ ਇਸ ਤਰ੍ਹਾਂ ਦੀ ਟਿੱਪਣੀ ਨਹੀਂ ਦੇਣੀ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਕਈ ਬਹੁਤ ਵੱਡੇ ਵੱਡੇ ਕਾਰਜ ਹੈ। ਜੇ ਸ਼੍ਰੋਮਣੀ ਕਮੇਟੀ ਦੇ ਅੰਦਰ ਜਾ ਕੇ ਦੇਖੋਗੇ ਨਾ, ਤਾਂ ਸ਼੍ਰੋਮਣੀ ਕਮੇਟੀ ਦਾ ਐਜੂਕੇਸ਼ਨ ਸਿਸਟਮ ਲੋਕਾਂ ਲਈ ਬਹੁਤ ਵੱਡਾ, ਉਹਨਾਂ ਨੇ ਮੈਡੀਕਲ ਕਾਲਜ ਉਹਨਾਂ ਦੇ ਹੈ, ਸਕੂਲ ਉਹਨਾਂ ਦੇ ਹੈ। ਫਿਰ ਉਹਨਾਂ ਨੇ ਕੁਦਰਤੀ ਆਫਤਾਂ ਦੇ ਵਿੱਚ ਲੋਕਾਂ ਦੀ ਬੜੀ ਬਾਂਹ ਫੜੀ ਹੈ। ਫਿਰ ਤੁਸੀਂ ਦੇਖੋ ਵੀ ਉਹ ਜਿੱਥੇ ਕਿਤੇ ਵੀ ਦੁਨੀਆ ਭਰ ਦੇ ਵਿੱਚ ਕਹਿ ਲਓ, ਖਾਸ ਕਰਕੇ ਹਿੰਦੁਸਤਾਨ ਵਿੱਚ ਕਹਿ ਲਓ, ਕਿਤੇ ਵੀ ਕਿਤੇ ਕੁਦਰਤੀ ਆਫਤ ਆਉਂਦੀ ਆ, ਉੱਥੇ ਜਾ ਕੇ ਉਹ ਖੜ੍ਹ ਕੇ ਇਨਸਾਨੀਅਤ ਦੇ ਨਾਤੇ ਤੇ ਦੁਖੀ ਲੋਕਾਂ ਦੀ ਮਦਦ ਕਰਦੇ ਆ। ਫਿਰ ਦੇਖੋ, ਕੋਈ ਵੀ ਮੋਰਚਾ, ਕਿਸਾਨੀ ਮੋਰਚਾ ਲਾ ਲਓ, ਕੋਈ ਸਮਾਜਿਕ ਮੋਰਚੇ ਲੱਗਦੇ, ਉੱਥੇ ਜਾ ਕੇ ਸ਼੍ਰੋਮਣੀ ਕਮੇਟੀ ਸਾਲਾਂ ਬੱਧੀ ਲੰਗਰ ਲਾਉਂਦੀ ਰਹੀ ਆ।
ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਧਾਰਮਿਕ ਖੇਤਰ ਦੇ ਵਿੱਚ ਵੀ ਬਹੁਤ ਵੱਡੀਆਂ ਸੇਵਾਵਾਂ, ਇਸ ਕਰਕੇ ਇਹੋ ਜਿਹੀ ਸੰਸਥਾ ਦੇ ਸਤਿਕਾਰ ਲਈ ਬਹੁਤ ਖਿਆਲ ਹਰ ਇੱਕ ਨੂੰ ਰੱਖਣ ਦੀ ਲੋੜ ਹੈ। ਇਹੋ ਜਿਹੀਆਂ ਟਿੱਪਣੀਆਂ ਨਹੀਂ ਸਾਨੂੰ ਕਦੇ ਵੀ ਕਰਨੀਆਂ ਚਾਹੀਦੀਆਂ।
ਖੇਤੀ
ਇਕਜੁੱਟਤਾ ਦੀ ਅਪੀਲ ਕੀਤੀ ਜਾ ਰਹੀ ਖੇਤਰੀ ਪਾਰਟੀ।
ਕਿ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਪੰਜਾਬ ਦੇ ਹਿੱਤਾਂ ਵਾਸਤੇ ਨਹੀਂ ਗਈ ਸਿਵਾਏ ਪੰਜਾਬੀ ਅਕਾਲੀ ਦਲ ਦੇ ਬਾਰੇ।
ਮੈਂ 2027 ਦੇ ਆਉਣ ਤੱਕ ਇਸ ਬਾਰੇ ਫਿਰ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਵੀ ਕੀ ਪਲਾਨ ਬਣਾਉਣਾ, ਕੀ ਰੂਪ ਰੇਖਾ ਲਿਖਣੀ ਹੈ। ਮੈਂ ਇਹ ਚਾਹੁੰਦਾ, ਅਸੀਂ ਇਹ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਕਿ ਰਾਜ ਪ੍ਰਬੰਧ ਜਿਹੜਾ ਬੜਾ ਮਜ਼ਬੂਤ ਹੋਣਾ ਚਾਹੀਦਾ ਔਰ ਇਹ ਰਾਜ ਪ੍ਰਬੰਧ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ, ਇਹ ਕਿਸੇ ਇੱਕ ਨੂੰ ਨਹੀਂ, ਸਮੁੱਚੇ ਭਾਈਚਾਰੇ ਜਿੰਨੇ ਵੀ ਪੰਜਾਬ ਦੇ ਵਿੱਚ ਵਸਦੇ ਆ ਸਾਰਿਆਂ ਦਾ ਮਾਣ ਸਨਮਾਨ ਔਰ ਪੰਜਾਬ ਦੇ ਵਿੱਚ ਸ਼ਾਂਤੀ ਰਹਿਣੀ ਚਾਹੀਦੀ ਹੈ। ਅਸੀਂ ਸ਼ਾਂਤੀ ਦੇ ਪੂਰਨ ਰੂਪ ਦੇ ਵਿੱਚ ਹਾਮੀ ਹਾਂ, ਹਮੇਸ਼ਾ ਇਹਦੇ ਲਈ ਯਤਨਸ਼ੀਲ ਰਹੇ ਹਾਂ। ਇਸ ਲਈ ਅਸੀਂ ਇਹ ਸੋਚਦੇ ਹਾਂ ਕਿ ਜਿਹੜੀ ਪਾਰਟੀ ਪੰਜਾਬ ਨੂੰ ਸੁਖਾਵਾਂ ਮਾਹੌਲ ਦੇ ਸਕਦੀ ਹੈ ਆਉਣ ਵਾਲੇ ਸਮੇਂ 'ਚ, ਪੰਜਾਬ ਦੇ ਭਵਿੱਖ ਨੂੰ ਰੌਸ਼ਨ ਕਰ ਸਕਦੀ ਹੈ, ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੀ ਹੈ, ਉਸ ਬਾਰੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰ ਕਰਕੇ ਤੁਹਾਨੂੰ ਉਹਦਾ ਵੀ ਜ਼ਰੂਰ ਆਉਣ ਵਾਲੇ ਸਮੇਂ 'ਚ ਕੋਈ ਨਾ ਕੋਈ ਤੁਹਾਡੇ ਅੱਗੇ ਰੂਪ ਰੇਖਾ ਉਲੀਕ ਕੇ ਜਾਂ ਜੋ ਵੀ ਮਸ਼ਵਰਾ ਹੋਏਗਾ ਉਹ ਤੁਹਾਨੂੰ ਦੱਸਾਂ।
ਵੱਡੀ ਗਿਣਤੀ ਤੇ ਡੇਰਾ ਮੁਖੀ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਆਏ ਆ, ਕਿਵੇਂ ਦੇਖਦੇ ਹੋ? ਬੀਤੇ ਦਿਨੀ ਰਣਜੀਤ ਸਿੰਘ ਠੁਕਰਿਆਲ ਆਇਆ ਸੀ, ਕੱਲ੍ਹ ਬਿਆਸ ਵਾਲੇ ਬਾਬੇ ਆਏ ਆ, ਕਿਵੇਂ ਦੇਖਦੇ ਹੋ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਕਿਸੇ ਵੀ ਬਾਰੇ। ਦੇਖੋ, ਇਹ ਗੱਲ ਦਾ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ।
ਕੋਈ ਵੀ ਆਸਣ ਹੈ ਕਿਉਂਕਿ
ਹਰਿਮੰਦਰ ਸਾਹਿਬ ਹੈ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਦਾ ਦਰ ਹੈ, ਇਹਦੇ ਬਾਰੇ ਹੁਕਮ ਹੈ ਮਹਾਰਾਜ ਦਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਇਸ ਕਰਕੇ ਇੱਥੇ ਸਾਰੇ ਧਰਮੀ, ਹਿੰਦੂ ਧਰਮ, ਮੁਸਲਮ ਧਰਮ, ਈਸਾਈ, ਜੈਨੀ, ਬੋਧੀ, ਜਿੰਨੇ ਵੀ ਦੁਨੀਆ ਦੇ ਧਰਮ ਹੈ, ਉਹ ਸਾਰਿਆਂ ਨੂੰ ਹਰਿਮੰਦਰ ਸਾਹਿਬ ਸਤਿਗੁਰੂ ਮਹਾਰਾਜ ਜੀ ਦਾ ਸਥਾਨ ਸਭ ਨੂੰ ਕਲਾਵੇ ਵਿੱਚ ਲੈਂਦਾ। ਇਸ ਕਰਕੇ ਬਾਕੀ ਮੈਂ ਹੋਰ ਕਿਸੇ ਬਾਰੇ ਕੋਈ ਟਿੱਪਣੀ ਨਹੀਂ ਕਰਨੀ।